ਭਾਜੀ ਐ ਕਿਉਂ ਕਰਨ ਡਿਆ ਵੀਰੇ? ਐਦਾਂ ਥੋੜੀ ਚੰਗਾ ਲੱਗਦਾ ਵਾ।
ਭੈਣ ਜੀ, ਭੈਣ ਜੀ, ਇੱਕ ਮਿੰਟ, ਜਾ ਰਹੇ ਹੋ? ਘਰ ਕਿੱਥੇ? ਇੱਥੇ ਪਿੰਡ ਇੱਥੇ ਹੀ ਰਹਿੰਦੇ? ਇੱਥੇ ਬਹਿ ਜਾਓ। ਚਲੋ ਇੱਧਰ ਮੁੜੋ, ਚਲੋ ਭੈਣ ਜੀ ਇੱਧਰ ਮੁੜੋ, ਇੱਧਰ। ਅੱਛਾ ਬੱਚ ਮੈਨੂੰ ਫੜਾਓ, ਮੈਨੂੰ ਫੜਾਓ, ਕਿਹੜੇ ਲਿਆ? ਸ਼ਿਵ ਜੀ ਨੱਚੇ ਤਾਂਡਵ ਕੀਤਾ, ਡਮਰੂ ਨੂੰ ਖੜਕਾਇਆ, ਦੇਵਲੋਕ ਵਿੱਚ ਦੇਵਤਾ ਨੱਚੇ, ਅਨਹਦ ਨਾਦ ਵਜਾਇਆ, ਰਾਧਾ ਮੀਰਾ ਗੋਪੀਆਂ ਨੱਚੀਆਂ, ਕ੍ਰਿਸ਼ਨਾ ਠੁਮਕਾ ਲਾਇਆ, ਸ਼੍ਰੀ ਰਾਮ ਨੂੰ ਬਜਰੰਗੀ ਨੇ ਨੱਚ ਕੇ ਖੂਬ ਰਜਾਇਆ। ਭਗਤ ਦੇ ਹਨੋ ਐਸਾ ਨੱਚਿਆ, ਮਾਂ ਦਾ ਰੰਗ ਚੜਾਇਆ।
ਸੌਂ ਜਾ ਬੱਬੂਆ, ਮਾਣੋ ਬਿੱਲੀ ਆਈ ਆ।
ਬਾਅਦ ਚੋਂ, ਬਾਅਦ ਚੋਂ, ਬਾਅਦ ਚੋਂ, ਬਾਅਦ ਚੋਂ, ਬਾਅਦ ਚੋਂ, ਬਾਅਦ। ਨਿਆਣਿਆਂ ਨੂੰ ਹਾਜ਼ਰੀ ਭਰਵਾਇਆ ਕਰੋ ਦਾਤਿਆਂ ਦੇ ਦਰਬਾਰ ਤੇ, ਜ਼ਰੂਰੀ ਹੈ। ਰਹਿਮਤਾਂ ਮਿਲਦੀਆਂ, ਮੁਰਾਦਾਂ ਮਿਲਦੀਆਂ। ਦੇਖਿਆ master saleem ਮਾਮਾ ਬਣ ਗਿਆ ਅਗਲੀ ਦਾ। ਬਾਜੀ ਜੋਸ਼ੀ ਬਾਜੀ ਤੁਹਾਡੇ ਵਾਸਤੇ। ਸ਼ਿਵ ਜੀ ਨੱਚੇ ਤਾਂਡਵ ਕੀਤਾ, ਡਮਰੂ ਨੂੰ ਖੜਕਾਇਆ, ਦੇਵਲੋਕ ਵਿੱਚ ਦੇਵਤਾ ਨੱਚੇ, ਅਨਹਦ ਨਾਦ ਵਜਾਇਆ, ਸ਼੍ਰੀ ਰਾਮ ਨੂੰ ਮੈਨੂੰ ਦੇਣ ਲੱਗਾ। ਅੱਛਾ ਉਹ ਕਿੱਥੇ ਗਈ? ਉਹ ਯਾਰ ਬੁਲਾਈ ਇਹਨੂੰ, ਇਧਰ ਆ ਪੁੱਤਰ। ਸਾਊਂਡ ਵਾਲੇ ਭਾਜੀ ਆ ਫੜਾ ਕੇ ਆ ਕੁੜੀ ਸਾਡੀ ਨੂੰ। ਹੁਣ ਮਾਮਾ ਕਿਹਾ ਤੇ ਜ਼ਿੰਮੇਵਾਰੀ ਤਾਂ ਨਿਭਾਣੀ ਪੈਣੀ। ਲਓ ਜੀ, ਇੱਕ ਗਾਣਾ ਅਸੀਂ ਹੋਰ ਗਾਉਣ ਲੱਗੇ ਹਾਂ ਲਾਸਟ, ਉਸ ਤੋਂ ਬਾਅਦ ਜੈ ਮਾਤਾ ਦੀ, ਕਿਉਂਕਿ ਸਾਡਾ ਟਾਈਮ ਹੋ ਗਿਆ ਪੂਰਾ ਤੇ ਬਾਰੀ ਬਰਸੀ ਖੱਟ ਕੇ ਲਿਆਂਦਾ ਤੇ ਖੱਟ ਕੇ ਲੈ ਆਂਦਾ ਪੂਰਾ। ਤੇ ਰਾਜੇ ਤੈਨੂੰ ਲੈ ਕੇ ਦੇਣਾ ਮੈਂ ਛੋਟਾ ਜਿਹਾ ਕਤੂਰਾ। ਹਾਂਜੀ, ਕਿਹਦਾ? ਹਾਏ ਚਲੋ ਉਹੀ ਸੁਣਾ ਦਿੰਦਾ ਲਾਸਟ ਗਾਣਾ। Doaba Tv ਦੇ ਅਸੀਂ ਬੜੇ ਸ਼ੁਕਰਗੁਜ਼ਾਰ ਹਾਂ ਜਿਹੜੇ ਸਾਨੂੰ ਲਾਈਵ ਦਿਖਾ ਰਹੇ ਨੇ, ਮੈਂ ਇਹਨਾਂ ਦਾ ਵੀ ਬਹੁਤ ਸ਼ੁਕਰਗੁਜ਼ਾਰ ਹਾਂ। ਮਾਲਕ ਚੜ੍ਹਦੀ ਕਲਾ 'ਚ ਰੱਖੇ Doaba Tv ਨੂੰ। ਸਾਡਾ ਟੀਵੀ ਹੈ ਦੁਆਬਾ, ਸਾਡਾ ਹੈ, ਕਿਉਂ ਜੀ? ਤੇ ਹਾਂ ਮਾਂ ਸਾਰਾ ਸੁਣਾਉਣ ਲੱਗਾ। ਨਿੱਕੇ ਹੁੰਦੇ ਦਾ ਕਿਹੜਾ ਗਾਣਾ ਸੀ ਮੇਰਾ? ਇਹ ਵੀ ਮੈਂ ਉਦੋਂ ਹੀ ਗਾਇਆ ਸੀ ਜਦੋਂ ਮੈਂ ਛੇ ਕੁ ਮਹੀਨਿਆਂ ਦਾ ਸੀ।
ਓਕੇ, ਓਨਾ ਚਿਰ ਜਾਣ ਨਹੀਂ ਦੇਣਾ, ਬਦਮਾਸ਼ੀ ਆ ਇਹ ਮੰਮੀ। ਹਾਏ ਮੇਰੀ ਮੰਮੀ ਕਾਟੇ ਦੀ ਮੰਮੀ। ਸਾਡੇ ਸੁੱਖਾ ਭਾਜੀ, ਇੱਕ ਵਾਰੀ ਭਾਜੀ ਵਾਸਤੇ ਤਾੜੀਆਂ ਮਾਰੋ ਦੱਬ ਕੇ। ਸਾਡੇ ਨਾਲ ਸਭ ਤੋਂ ਸੀਨੀਅਰ ਤੇ ਪੁਰਾਣੇ ਆਦਮੀ ਨੇ ਭਾਜੀ, ਔਰ ਸਾਡੇ ਭਰਾ ਨੇ ਵੱਡੇ। ਅਸੀਂ ਹੱਸਦੇ ਖੇਡਦੇ ਇਦਾਂ ਹੀ ਪ੍ਰੋਗਰਾਮ ਕਰ ਦਿੰਦੇ ਹਾਂ, ਟਾਈਮ ਪਾਸ ਕਰਦੇ ਹਾਂ ਜੀ ਸਾਰੇ ਹੀ। ਸੁੱਖਾ ਭਾਜੀ ਕਈ ਵਾਰੀ ਗੁੱਸੇ 'ਚ ਆ ਜਾਂਦੇ, ਪਰ ਅਸੀਂ ਪੱਖਾ ਤਾਈਓ ਪਿੱਛੇ ਲਾਇਆ ਵੀ ਠੰਡੇ ਹੋ ਕੇ ਬਹਿ ਜਰਾ, ਗੱਲ ਕੀ ਦੇਣਾ। ਆ ਆ ਮਾਮਾ ਕਿਹੜੇ ਗਾਣੇ ਦਾ ਐਡਲੀਪ, ਕਿਹੜੇ ਗਾਣੇ ਦੀ ਦੱਸ? ਤੇਰੇ ਬਿਨ, ਤੇਰੇ ਬਿਨ।